ਜਲੰਧਰ ਦਿਹਾਤ ਦੀ ਪੁਲਿਸ ਨੇ ਜੰਡਿਆਲਾ ਤੋਂ ਗੁਰਾਇਆ ਰੋਡ ਤੇ ਸਥਿਤ ਕੇਨਰਾ ਬੈਂਕ ਦੇ ਏਟੀਐਮ ਤੋਂ ਨਕਦੀ ਚੋਰੀ ਕਰਨ ਦੀ ਅਸਫਲ ਕੋਸ਼ਿਸ਼ ਕਰਨ ਵਾਲੇ ਚਾਰ ਚੋਰਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੀਨੀਅਰ ਪੁਲਿਸ ਅਧਿਕਾਰੀ ਸੰਦੀਪ ਸ਼ਰਮਾ ਨੇ ਦੱਸਿਆ ਕਿ ਜੰਡਿਆਲਾ ਚੌਂਕੀ ਦੀ ਪੁਲਿਸ ਪਾਰਟੀ ਨੇ ਗਸ਼ਤ ਦੌਰਾਨ ਏਟੀਐਮ ਤੇ ਕੁਝ ਸ਼ੱਕੀ ਗਤੀਵਿਧੀ ਦੇਖੀ, ਜਿਸ ਤੋਂ ਬਾਅਦ ਪੁਲਿਸ ਨੇ ਸ਼ੱਕ ਪੈਣ ਤੇ ਏਟੀਐਮ ਤੇ ਜਾ ਕੇ ਲਵਪ੍ਰੀਤ ਸਿੰਘ ਉਰਫ ਲਵ ਪੁੱਤਰ ਸੁਖਦੇਵ ਸਿੰਘ ਵਾਸੀ ਪਿੰਡ ਮਾਲੂਬਾੜਾ ਤਰਨਤਾਰਨ ਨੂੰ ਮੌਕੇ ਤੇ ਕਾਬੂ ਕਰਕੇ ਉਸ ਪਾਸੋਂ ਗੈਸ ਕਟਰ ਦੀ ਕਿੱਟ ਬਰਾਮਦ ਕੀਤੀ। ਉਨ੍ਹਾਂ ਦੱਸਿਆ ਕਿ ਤਫਤੀਸ਼ ਦੌਰਾਨ ਮੁਲਜ਼ਮ ਨੇ ਖੁਲਾਸਾ ਕੀਤਾ ਕਿ ਉਸ ਦੇ ਨਾਲ ਚਾਰ ਹੋਰ ਚੋਰ ਇਸ ਵਾਰਦਾਤ ਵਿੱਚ ਸ਼ਾਮਲ ਸਨ, ਜਿਸ ਤੋਂ ਬਾਅਦ ਪੁਲਿਸ ਨੇ ਛਾਪੇਮਾਰੀ ਕਰਕੇ ਤਿੰਨ ਹੋਰ ਚੋਰਾਂ ਨੂੰ ਕਾਬੂ ਕੀਤਾ, ਜਿਨ੍ਹਾਂ ਦੀ ਪਹਿਚਾਣ ਮਨਪ੍ਰੀਤ ਸਿੰਘ ਪੁੱਤਰ ਸ਼ਾਮ ਲਾਲ ਵਾਸੀ ਅੰਮ੍ਰਿਤਸਰ, ਮੰਗਲ ਸਿੰਘ ਪੁੱਤਰ ਨਿੰਦਰ ਸਿੰਘ ਵਾਸੀ ਤਰਨਤਾਰਨ ਅਤੇ ਬਲਜਿੰਦਰ ਸਿੰਘ ਪੁੱਤਰ ਕਿਰਪਾਲ ਸਿੰਘ ਵਾਸੀ ਤਰਨਤਾਰਨ ਵਜੋਂ ਹੋਈ ਹੈ, ਜਦਕਿ ਚੌਥੇ ਚੋਰ ਦੀ ਪਹਿਚਾਣ ਜਗਤ ਨਰਾਇਣ ਪੁੱਤਰ ਮੋਤੀ ਲਾਲ ਵਾਸੀ ਅੰਮ੍ਰਿਤਸਰ ਵਜੋਂ ਹੋਈ ਹੈ, ਜਿਸ ਨੂੰ ਗ੍ਰਿਫਤਾਰ ਕਰਨਾ ਅਜੇ ਬਾਕੀ ਹੈ। ਉਨ੍ਹਾਂ ਦੱਸਿਆ ਕਿ ਪੁਲਿਸ ਨੇ ਇਨ੍ਹਾਂ ਦੋਸ਼ੀਆਂ ਪਾਸੋਂ ਇੱਕ Innova car, gas cutter kit, ਇੱਕ ਆਕਸੀਜਨ ਸਿਲੰਡਰ, ਇੱਕ ਗੈਸ ਸਿਲੰਡਰ ਤੇ ਇੱਕ ਲੋਹੇ ਦੀ ਰਾਡ ਤੋਂ ਇਲਾਵਾ ਹੋਰ ਸਮਾਨ ਬਰਾਮਦ ਕੀਤਾ, ਜਿਨ੍ਹਾਂ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸੀਪੀ ਸਾਹਿਬ ਦੀ ਰਹਿਨੁਮਾਈ ਹੇਠ ਜਲੰਧਰ ਕਮਿਸ਼ਨਰੇਟ ਨੇ ਇੱਕ ਹੋਰ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਜਿਹਦੇ ਵਿੱਚ ਸਾਡੇ ਡਿਵੀਜ਼ਨ 2 ADCP 2 ਸਾਹਿਬ ਦੀ ਨਿਗਰਾਨੀ ਹੇਠ ਇੱਕ ਏਟੀਐਮ ਜਿਹੜਾ ਕਿ ਬ੍ਰੇਕ ਹੋ ਰਿਹਾ ਸੀ ਕੈਨਰਾ ਬੈਂਕ ਦਾ ਜੰਡਿਆਲਾ ਤੋਂ ਗੁਰਾਇਆ ਰੋਡ ਤੇ, ਉਹਨੂੰ ਮੌਕੇ ਤੇ ਸਾਡੀ ਪੁਲਿਸ ਨੇ ਪਹੁੰਚ ਕੇ ਦੋਸ਼ੀ ਜਿਹੜਾ ਗੈਸ ਕਟਰ ਨਾਲ ਉਹਨੂੰ ਕੱਟ ਰਿਹਾ ਸੀ, ਉਹਨੂੰ ਕਾਬੂ ਕੀਤਾ ਔਰ ਉਹਦੀ ਪੁੱਛਗਿੱਛ ਦੇ ਦੌਰਾਨ ਜਿਹੜੇ ਹੋਰ ਚਾਰ ਬੰਦੇ ਨਾਮਜ਼ਦ ਹੋਏ, ਜਿਨ੍ਹਾਂ ਵਿੱਚੋਂ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਔਰ ਇੱਕ ਹਜੇ ਭਗੌੜਾ ਹੈ। ਔਰ ਜਿਨ੍ਹਾਂ ਨੂੰ ਤਿੰਨਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਵਿੱਚੋਂ ਇੱਕ ਬੰਦਾ ਸਾਡੇ ਤਿੰਨ ਕੇਸਿਸ ਦੇ ਵਿੱਚ ਪੀਓ ਵੀ ਹੈ, ਜਿਨ੍ਹਾਂ ਵਿੱਚੋਂ ਦੋ ਏਟੀਐਮ ਕੇਸ ਹੈ ਤੇ ਇੱਕ ਡਕੈਤੀ ਦਾ।
ਜਿਹੜੇ ਫੜੇ ਉਹਨਾਂ ਦਾ ਨਾਮ ਕੀ ਹੈ?
ਜਿਹੜਾ ਸਭ ਤੋਂ ਪਹਿਲਾਂ ਪਕੜਿਆ ਸੀ ਉਹ ਤਾਂ ਲਵਪ੍ਰੀਤ ਸਿੰਘ ਸੀਗਾ ਜੀ, ਤਰਨਤਾਰਨ ਦਾ ਰਹਿਣ ਵਾਲਾ, ਤੇ ਜਿਹੜੇ ਤਿੰਨ ਬਾਅਦ ਚੋਂ ਪਕੜਿਆ ਉਹ ਹੈ ਮਨਪ੍ਰੀਤ ਸਿੰਘ ਅੰਮ੍ਰਿਤਸਰ ਦਾ, ਮੰਗਲ ਸਿੰਘ ਇਹ ਤਰਨਤਾਰਨ ਦਾ ਤੇ ਬਲਜਿੰਦਰ ਸਿੰਘ ਵੀ ਤਰਨਤਾਰਨ।
ਇਹਨਾਂ ਕੋਲ ਬਰਾਮਦ ਕੀ ਕੀ ਹੋਇਆ?
ਇਹਨਾਂ ਕੋਲ ਬਰਾਮਦ ਜੀ ਇੱਕ ਇਨੋਵਾ ਹੋਈ ਹੈ ਜੀ, ਇੱਕ ਗੈਸ ਕਟਰ ਕਿੱਟ ਹੋਈ ਹੈ, ਆਕਸੀਜਨ ਸਿਲੰਡਰ, ਗੈਸ ਸਿਲੰਡਰ, ਇੱਕ ਲੋਹੇ ਦੀ ਰੋਡ, ਇੱਕ ਪੇਚਾਂ ਵਾਲਾ ਡਰਾਈਵਰ ਤੇ ਦੋ ਪਰਨੇ।
ਐਕਚੁਅਲੀ ਜਦੋਂ
ਸਪੈਸ਼ਲ ਇੱਥੇ ਆਈ ਸੀ ਜਾਂ ਕਿੱਦਾਂ?
ਸਪੈਸ਼ਲੀ ਇੱਥੇ ਆਏ ਸੀ, ਗੈਸ ਕਟਰ ਨਾਲ ਲੈ ਕੇ ਆਇਆ ਸੀ, ਗੈਸ ਕੱਟ ਰਿਹਾ ਸੀ ਉਸ ਵੇਲੇ ਏਟੀਐਮ।
ਏਟੀਐਮ ਦੇ ਰੈਕੀ ਵਗੈਰਾ ਕਰਕੇ ਗਏ ਸੀ ਜਾਂ ਘੁੰਮਦੇ ਘੁੰਮਦੇ ਏਟੀਐਮ ਦੇ ਤੌਰ ਤੇ ਕਰ ਲਿਆ?
ਡੈਫੀਨਿਟਲੀ ਜਦੋਂ ਕੋਈ ਕ੍ਰਾਈਮ ਕਰਦੇ ਤਾਂ ਰੈਕੀ ਵਗੈਰਾ ਕਰਕੇ ਹੀ ਆਉਂਦੇ, ਡਾਇਰੈਕਟਲੀ।
ਸਰ, ਉਸ ਟਾਈਮ
ਉਹ ਹੁਣ ਤਫਤੀਸ਼ ਦੇ ਵਿੱਚ ਆਊਗਾ ਸਾਰਾ।
ਸਰ, ਉਸ ਟਾਈਮ ਸਪੌਟ ਤੇ ਸਿੰਗਲ ਪਰਸਨ ਸੀ ਜਿਹੜਾ ਕਰ ਰਿਹਾ ਸੀ?
ਹਾਂਜੀ, ਸਿੰਗਲ ਪਰਸਨ।
ਰੈਕੀ ਵਗੈਰਾ ਦੀ ਸਰ ਕੋਈ
ਮੈਮ, ਹਾਂਜੀ।
ਰੈਕੀ ਵਗੈਰਾ ਜਦੋਂ
ਨਹੀਂ, ਅਜੇ ਉਸ ਚੀਜ਼ ਉੱਥੇ ਨਹੀਂ ਅਜੇ ਪਹੁੰਚੇ। ਨਹੀਂ ਮੈਮ, ਅਜੇ ਤਾਂ ਅਸੀਂ ਇਹਨਾਂ ਦੇ ਜਿਹੜਾ ਗੈਂਗ ਹੈ ਉਹਨੂੰ ਹੀ ਸਾਰਿਆਂ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਫਿਲਹਾਲ ਤਾਂ ਦੋ ਸਾਡੇ ਕੋਲ ਕੇਸ ਆ ਗਏ ਜੀ ਇਹਨਾਂ ਦੇ, ਇੱਕ ਜਿਹੜਾ ਸਾਡਾ ਬ੍ਰੇਕ ਕਰਨ ਲੱਗੇ ਸੀ ਜਿਹਨੂੰ ਬਚਾ ਲਿਆ ਗਿਆ। ਬਾਕੀ ਹੁਣ ਇਹ ਕਿਉਂਕਿ ਇਹ ਸੈਗਰੀਗੇਟਿਡ ਹੈਗੇ ਜੀ ਚਾਰ ਪੰਜ ਜਣੇ, ਤਾਂ ਬਹੁਤ ਜ਼ਿਆਦਾ ਇੱਕ ਦੂਜੇ ਨਾਲ ਲਾਇਜ਼ਨ ਇਹਨਾਂ ਦਾ ਹਾਲੇ ਤੱਕ ਸਾਬਿਤ ਨਹੀਂ ਹੋਇਆ। ਉਹੀ ਤਫਤੀਸ਼ ਚੱਲ ਰਹੀ ਹੈ। ਜਿਹੜਾ ਇੱਕ ਰਹਿ ਗਿਆ ਸ਼ਾਇਦ ਉਹਦੇ ਕੋਲੋਂ ਕੁਝ ਇਨਪੁਟ ਮਿਲੇਗੀ, ਹੋ ਸਕਦਾ।
ਬ੍ਰੇਕ ਕਿੱਥੇ ਕਿੱਥੇ ਹੋਏ?
ਸੀ ਜਾਂ ਬਾਹਰ?
ਇਹ ਡਿਵੀਜ਼ਨ ਨੰਬਰ 8 ਇੱਕ ਹੋਇਆ ਸੀਗਾ ਫੱਤੂ ਢੀਂਗਾ ਕਪੂਰਥਲੇ 'ਚ।
ਜਲੰਧਰ ਦੇ ਨੇ ਸਾਰੇ ਰਹਿਣ ਵਾਲੇ ਜਿਹੜੇ ਫੜੇ ਗਏ ਜਾਂ ਫਿਰ ਹੋਰ ਵੀ?
ਨਹੀਂ, ਇਹ ਤਾਂ ਸਾਰੇ ਬਾਹਰਲੇ ਨੇ, ਤਰਨ ਤਾਰਨ ਦੇ, ਅੰਮ੍ਰਿਤਸਰ ਦੇ।
ਬਾਹਰ ਦੇ।
ਜਿਹੜੇ ਸਾਰੇ ਇਹੀ ਕੰਮ ਹੋਈ ਐਸਐਸਐਫ
ਸਾਡੀ ਟੀਮ ਉਸ ਵੇਲੇ ਮੌਕੇ ਤੇ ਸੀਗੀ ਜੀ ਜਾ ਰਹੀ, ਲੇਕਿਨ ਉੱਥੇ ਅਲਾਰਮ ਵੀ ਵੱਜ ਜਾਂਦਾ ਹੈਗਾ ਜੀ।
ਇਹਨਾਂ ਦਾ ਵੈਸੇ ਪਾਰਟਿਕੂਲਰ ਬੈਕਗ੍ਰਾਉਂਡ ਵਗੈਰਾ ਪਤਾ ਨਹੀਂ ਕੀ ਹੈਗੀ ਇਹਨਾਂ ਦੀ ਸਾਰਿਆਂ ਨੂੰ?
ਨਹੀਂ, ਹਾਂਜੀ। ਬੈਕਗ੍ਰਾਉਂਡ ਇਹਨਾਂ ਦੀ ਹੁਣ ਅਸੀਂ ਚੈੱਕ ਕਰਾਂਗੇ ਜੀ, ਕਿਉਂਕਿ ਸਾਰੇ ਤਾਂ ਹਾਲੇ ਤਿੰਨ ਤਾਂ ਸਾਡੇ ਹੁਣੇ ਕਾਬੂ ਆਏ ਨੇ। ਇੱਕ ਹੀ ਸੀਗਾ ਸਾਡੇ ਕੋਲ ਮਨਪ੍ਰੀਤ, ਉਹਦੀ ਬੈਕਗ੍ਰਾਉਂਡ ਤਾਂ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ, ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹੈਗਾ, ਇਹੀ ਕੰਮ ਕਰਦਾ।